ਵਹਾਅ ਦੇਖੋ ਤੁਸੀਂ ਇਸ ਟਾਈਮ ਕਿੰਨੀ ਤੇਜ਼ ਹੈ। ਇੱਕ ਦਿਨ ਮੀਂਹ ਪਿਆ ਸਿਰਫ ਮਨਾਲੀ ਦੇ ਵਿੱਚ।
ਸ਼ਕਲ ਤਾਂ ਆ ਨਹੀਂ ਰਹੀ ਤੇਰੀ।
ਮੇਰੀ ਬਣਾ ਨਾ ਨਾਲ ਵੀ ਹਾਂ, ਮੈਂ ਸਪਰੇਅ ਲਾ ਰਿਹਾ। ਜਿੱਦਾਂ ਗਰੀਸ ਲਾਉਂਦੇ ਉਹ ਹਿਸਾਬ ਹੋਣਾ ਇਹ।
मनाली गोम्पा रोड में है, जिसमें वाईफाई, कैमरा और आठ कमरे हैं। इसमें पार्किंग सुविधा, ऊपर कैफ़े, रेस्टोरेंट, खाना पीने का सुविधा है। आपका आपको आने का, पधारने का धन्यवाद। आप मनाली आए, होटल अंबर।
ਹੋਟਲ ਅੰਬਰ ਆ ਜੀ, ਹੋਟਲ ਅੰਬਰ ਤੇ ਨਾਲ ਹੀ ਇਹਨਾਂ ਦਾ ਨੰਬਰ ਆ ਤੇ ਇੱਥੇ ਖਾਣ ਪੀਣ ਦੀ ਹਰ ਇੱਕ ਸਹੂਲਤ ਹੈਗੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਦਿਨ ਅਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਸੋ ਅੱਜ ਦੀ ਸਵੇਰ ਆਪਾਂ ਚੱਲੇ ਵਾਪਸੀ। ਵਾਪਸੀ ਨਹੀਂ, ਆਪਾਂ ਜੇ ਮੌਸਮ ਵਧੀਆ ਹੋਇਆ ਫਿਰ ਮੰਡੀ ਗੁਰਦੁਆਰਾ ਸਾਹਿਬ ਰੁਕਾਂਗੇ। ਫਿਲਹਾਲ ਤਾਂ ਇੱਥੋਂ ਨਿਕਲਣ ਲੱਗੇ ਆ ਕਿਉਂਕਿ ਮੌਸਮ ਪੂਰਾ ਮੌਸਮ ਹੋਇਆ ਪਿਆ ਵਾ ਤੇ ਬਸ ਇੱਧਰ ਸਮਾਨ ਸਮੂਨ ਬੰਨੀ ਜਾਂਦੇ ਆ ਕਰਦੇ ਤੇ ਇਸ ਤੋਂ ਬਾਅਦ ਬਸ ਨਿਕਲਦੇ ਆ ਤੇ ਤੁਹਾਨੂੰ ਮਿਲਦੇ ਆ ਰਸਤੇ 'ਚ। ਬਾਬਾ ਭਲੀ ਕਰੇ। ਲਓ ਜੀ, ਆ ਮਾਰ ਲਈ ਸੈਲਫ ਤੇ ਹੁਣ ਆਪਾਂ ਚੱਲੇ ਆ, ਬਾਬਾ ਭਲੀ ਕਰੇ ਬਸ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੱਜ ਆਂਦੀ ਵਾਰ ਦਾ ਹੀ ਤੁਸੀਂ ਦੇਖ ਸਕਦੇ ਹੋ ਵਿਊ ਮਨਾਲੀ ਦਾ। ਤੇ ਹੁਣ ਆਪਾਂ ਚੱਲੇ ਆ ਸਿੱਧਾ ਮਾਲ ਰੋਡ ਤੇ ਤੇ ਆ ਆਪਣਾ ਸਾਹਮਣੇ ਆ ਗਿਆ ਮਾਲ ਰੋਡ ਵਾਲੀ ਸੜਕ। ਬਸ ਇੱਥੋਂ ਆਪਾਂ ਹੁਣ ਜਿੱਧਰ ਨੂੰ ਆਏ ਆ ਉਧਰ ਨੂੰ ਹੀ ਵਾਪਸੀ ਮੋਟਰਸਾਈਕਲ ਪਾ ਲੈਣਾ। ਚਲੋ, ਬਾਏ ਬਾਏ ਮਨਾਲੀ।
ਸਾਹਮਣੇ ਪਹਾੜਾਂ ਤੇ ਬੱਦਲ ਦੇਖੋ ਤੁਸੀਂ, ਪੂਰਾ ਕਾਲਾ ਬੱਦਲ ਆਇਆ ਹੋਇਆ ਇਸ ਟਾਈਮ। ਕੁਛ ਨਹੀਂ ਪਤਾ ਕਿਹੜੇ ਟਾਈਮ ਮੀਂਹ ਸ਼ੁਰੂ ਹੋ ਜੇ। ਸੋ ਇਸ ਕਰਕੇ ਆਪਾਂ ਹੁਣ ਨਿਕਲਦੇ ਘਰਾਂ ਨੂੰ ਤੇ ਦੇਖਦੇ ਆ ਕਿੱਥੇ ਰੁਕਦੇ ਆ, ਰਾਹ 'ਚ ਮਿਲਦੇ ਤੁਹਾਨੂੰ। ਆਪਾਂ ਦੇਖੋ ਤੁਸੀਂ ਇਸ ਟਾਈਮ ਕਿੰਨੀ ਤੇਜ਼ ਹੈ। ਇੱਕ ਦਿਨ ਮੀਂਹ ਪਿਆ ਸਿਰਫ ਮਨਾਲੀ ਦੇ ਵਿੱਚ, ਉਹਦੇ ਨਾਲ ਹੀ ਸਾਰੇ ਦਰਿਆ ਫੁੱਲ ਹੋਣ ਲੱਗ ਗਏ। ਸੋ ਇਸ ਕਰਕੇ ਹੁਣ ਜਿਹੜੇ ਵੀ ਵੀਰ ਭੈਣ ਨੇ ਆਣਾ ਵਾ, ਆਪਣਾ ਦੇਖ ਕੇ ਆਣ, ਕਿਉਂਕਿ ਕੁਛ ਨਹੀਂ ਪਤਾ ਹੁੰਦਾ ਮੌਸਮ ਦਾ ਕਿਹੜੇ ਟਾਈਮ ਬਦਲ ਜੇ। ਪਾਣੀ ਦਾ ਖੜਕਾ ਤੇ ਉੱਪਰ ਤੁਰਦੇ ਬੱਦਲ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਪਤਾ ਲੱਗਦਾ ਵੀ ਪਾਣੀ ਕਿੰਨਾ ਕੁ ਤੇਜ਼ ਆ। ਤੇ ਇਸ ਟਾਈਮ ਵੀ ਪੂਰਾ ਮੀਂਹ ਦਾ ਮੌਸਮ ਬਣਿਆ ਹੋਇਆ ਪੂਰੇ ਮਨਾਲੀ ਦੇ ਵਿੱਚ ਕਿ ਪੂਰੇ ਹਿਮਾਚਲ ਦੇ ਵਿੱਚ। ਸੋ ਆਪਣਾ ਦੇਖ ਦੂਖ ਕੇ ਆਓ ਮੇਰਾ ਭਰਾ ਸਾਰੇ ਜਾਣੇ ਹੈ। ਪਹਾੜ ਤੇ ਬੱਦਲ ਦੇਖੋ ਤੁਸੀਂ, ਚਾਰੋਂ ਪਾਸਿਓਂ ਘੇਰਾ ਪਿਆ ਹੋਇਆ ਵਾ, ਪੂਰਾ ਔਸਮ ਵਿਊ। ਆ ਸਾਹਮਣੇ ਉਹੀ ਪੁਲ ਆ ਜਿੱਥੇ ਉਦਣ ਰੋਕ ਕੇ ਤੁਹਾਨੂੰ ਵਿਊ ਦਿਖਾਇਆ ਸੀ। ਇਸ ਟਾਈਮ ਇੱਥੇ ਵੀ ਪੂਰਾ ਪਾਣੀ ਦੇ ਫਲੋ ਨਾਲ ਬੱਦਲ ਹੀ ਬੱਦਲ ਆ, ਚਾਰੋਂ ਪਾਸੇ ਓਸ ਉੱਡ ਰਹੀ ਆ। ਦੇਖ ਲਓ ਤੁਸੀਂ ਵਿਊ ਦੇਖੋ ਇਸ ਟਾਈਮ। ਆ ਉਹੀ ਫਰੂਟ ਦੀਆਂ ਦੁਕਾਨਾਂ ਆ ਗਈਆਂ ਜਿਹੜੀਆਂ ਆਪਾਂ ਪਰਸੋਂ ਇੱਥੇ ਛੱਡੀਆਂ ਸੀ, ਪਰਸੋਂ ਕੇ ਚੌਥੇ, ਤੇ ਹੁਣ ਆਪਾਂ ਇਹਨਾਂ ਨੂੰ ਵੀ ਬਾਏ ਬਾਏ ਕਰਕੇ ਨਿਕਲ ਗਏ। ਚਲੋ।
ਆ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਸੇਬਾਂ ਦੇ ਬਾਗ, ਸੇਬ ਵੀ ਲੱਗੇ ਹੋਏ ਆ। ਆਉਂਦੇ ਮੌਸਮ ਤੱਕ ਇਹ ਪੱਕ ਜਾਣੇ ਆ, ਫੇਰ ਮੇਰੇ ਘਰ ਦੇ ਆਣਗੇ ਤੇ ਸੇਬ ਲੈ ਕੇ ਜਾਣਗੇ, ਕਿਉਂਕਿ ਮੈਨੂੰ ਤਾਂ ਇਹਨਾਂ ਨੇ ਹੁਣ ਲੈ ਕੇ ਨਹੀਂ ਆਣਾ ਥੋੜੇ ਦਿਨਾਂ ਤੱਕ। ਪੂਰੇ ਚਾਲੀ ਮਿੰਟ ਦੇ ਵਿੱਚ ਆਪਾਂ ਮਨਾਲੀ ਤੋਂ ਕੁੱਲੂ ਪਹੁੰਚ ਗਏ ਤੇ ਆਪੇ ਤੁਸੀਂ ਸਪੀਡ ਦੀ ਜੱਜਮੈਂਟ ਲਾ ਸਕਦੇ ਹੋ। ਵਧੀਆ ਰੋਡ ਬਣੀ ਹੋਈ ਆ ਸਾਰੀ ਤੇ ਹਲੇ ਵੀ ਮੌਸਮ ਉਦਾਂ ਦਾ ਹੀ ਆ, ਕੁਛ ਨਹੀਂ ਚੇਂਜ ਹੋਇਆ। ਬਸ ਪੰਜਾਬ ਦੇ ਵਿੱਚ ਸ਼ਾਇਦ ਧੁੱਪ ਆ, ਫੋਨ ਕੀਤਾ ਸੀਗਾ, ਦੇਖਦੇ ਆ ਪਹੁੰਚ ਕੇ ਪਤਾ ਲੱਗੂਗਾ ਹੁਣ ਤਾਂ। ਆ ਸਾਰਾ ਕੁੱਲੂ ਸ਼ਹਿਰ ਦਰਿਆ ਦੇ ਕੰਢੇ ਵਸਿਆ ਹੋਇਆ ਜਿਹੜਾ, ਤੇ ਇੱਥੋਂ ਸਿੰਗਲ ਰੋਡ ਹੋ ਜਾਂਦੀ ਆ ਕਿਉਂਕਿ ਉੱਪਰ ਪੱਥਰਾਂ ਕਰਕੇ ਥੋੜੀ ਬਹੁਤ ਲੈਂਡ ਸਲਾਈਡ ਹੋ ਜਾਂਦੀ ਆ ਨਾ, ਤਾਂ ਕਰਕੇ ਅੱਗੇ ਅੱਗੇ ਫੇਰ ਡਬਲ। ਇੱਥੋਂ ਦੀ ਭੁੰਤਰ ਰਹਿ ਗਿਆ ਦਸ ਕਿਲੋਮੀਟਰ ਤੇ ਆਪਾਂ ਭੁੰਤਰ ਤੋਂ ਅੱਗੇ ਜਾਣਾ ਮੰਡੀ। ਇੱਥੋਂ ਦੀ ਕਸੋਲ ਬੱਤੀ ਕਿਲੋਮੀਟਰ ਤੇ ਭੁੰਤਰ ਰਹਿ ਗਿਆ ਢਾਈ ਕਿਲੋਮੀਟਰ, ਦਿੱਲੀ ਹੈਗਾ ਚਾਰ ਸੌ ਬਾਨਵੇਂ। ਆਪਾਂ ਜਾਣਾ ਸਿੱਧਾ ਤੇ ਸਿੱਧਾ ਜਾਣਾ ਆਪਾਂ ਮੰਡੀ। ਦੇਖੋ ਇਧਰਲੇ ਪਾਸੇ ਦਰਿਆ ਦਾ ਫਲੋ ਦੇਖ ਸਕਦੇ ਹੋ ਤੁਸੀਂ, ਤੇ ਇੱਥੋਂ ਜਿਹੜਾ ਸਾਹਮਣੇ ਰਸਤਾ ਜਾਂਦਾ ਉਹ ਸਿੱਧਾ ਮਨੀਕਰਨ ਸਾਹਿਬ ਨੂੰ ਜਾਂਦਾ ਵਾ ਤੇ ਕਸੋਲ ਵੀ ਉੱਧਰ ਹੀ ਪੈ ਜਾਂਦਾ। ਤੇ ਇਧਰਲੇ ਪਾਸੇ ਰਹਿ ਗਿਆ ਮਨੀਕਰਨ ਸਾਹਿਬ, ਆਹ ਆਪਾਂ ਮੰਡੀ ਵਾਲੇ ਰਾਹ ਤੇ ਪੈ ਗਏ ਸਿੱਧਾ। ਉਹ ਸਾਹਮਣੇ ਲਿਖਿਆ ਹੋਇਆ ਬੋਰਡ ਤੇ ਮੰਡੀ ਰਹਿ ਗਿਆ ਆਪਣਾ ਇੱਥੋਂ ਦੀ ਸੈਂਤੀ ਕਿਲੋਮੀਟਰ, ਸੈਂਤੀ ਨਹੀਂ ਸਤਵੰਜਾ, ਸਤਵੰਜਾ ਕਿਲੋਮੀਟਰ। ਆ ਜਿਹੜਾ ਤੁਸੀਂ ਪਿੰਡ ਦੇਖ ਰਹੇ ਹੋ ਇਹ ਹਿਮਾਚਲ ਦਾ ਇੱਕ ਬਹੁਤ ਵੱਡਾ ਪਿੰਡ ਆ, ਇਹਦਾ ਨਾਮ ਭੁੰਤਰ ਆ। ਇਹਦਾ ਇੱਕ ਆਪਣਾ ਏਅਰਪੋਰਟ ਵੀ ਆ ਜਿਹੜਾ ਹਿਮਾਚਲ ਨੂੰ ਨੈਸ਼ਨਲ ਤੇ ਇੰਟਰਨੈਸ਼ਨਲ ਟੂਰਿਜ਼ਮ ਨਾਲ ਜੋੜਦਾ ਵਾ। ਜਿਹੜੇ ਸਾਰੇ ਫੋਰਨਰ ਆਉਂਦੇ ਆ ਇੱਥੇ ਉਤਰਦੇ ਆ, ਇੱਥੋਂ ਨਾਲ ਹੀ ਕਸੌਲ।
ਕਿਆ ਸ਼ਾਨਦਾਰ ਵਿਊ ਦੇ ਵਿੱਚ ਤੁਹਾਡਾ ਸਵਾਗਤ ਆ। ਆ ਵੀ ਇੱਕ ਰਾਈਡਰ ਵੀਰ ਖੜਾ ਆਪਣਾ, ਇਹ ਮਹਾਰਾਸ਼ਟਰ ਤੋਂ, ਮਹਾਰਾਸ਼ਟਰ, ਆਪਾਂ ਪੰਜਾਬ। ਆ ਜੀ ਫੇਰ ਆਪਾਂ ਆ ਗਏ ਉਹੀ ਆਪਣੀ ਪੁਰਾਣੇ ਵਾਲੀ ਊਂਟ ਟਨਲ 'ਚ, ਤੇ ਬਸ ਹੁਣ ਪਹੁੰਚ ਹੀ ਗਏ ਆ ਇੱਕ ਤਰ੍ਹਾਂ ਵਾ, ਮੰਡੀ ਦੇ ਲਾਗੇ ਹੀ ਆ, ਚਾਲੀ ਕੁ ਕਿਲੋਮੀਟਰ ਰਹਿ ਗਿਆ ਉਰੋਂ ਦੀ। ਇਹ ਸਿੰਗਲ ਟਨਲ ਆ, ਜਿਹੜੀਆਂ ਬਾਕੀ ਨੇ ਉਹ ਡਬਲ ਡਬਲ ਆ, ਮਤਲਬ ਇੱਕ ਸਾਈਡ ਆਉਣ ਨੂੰ, ਇੱਕ ਸਾਈਡ ਜਾਣ ਨੂੰ। ਇਹ 'ਚ ਦੋਨੋਂ ਆਉਣ ਜਾਣ ਇਕੱਠਾ ਹੀ ਹੁੰਦਾ ਵਾ। ਇੱਥੇ ਆ ਕੇ ਆਪਾਂ ਨਿਕਲਿਆ ਟਨਲ ਤੋਂ ਬਾਹਰ, ਤੇ ਇੱਥੋਂ ਸੱਜੇ ਹੱਥ ਨੂੰ ਮੁੜਨਾ, ਤੁਸੀਂ ਖੱਬੇ ਨੂੰ ਨਹੀਂ ਮੁੜਨਾ। ਬਾਅਦ ਚੋਂ ਬਾਹਰ ਨਿਕਲਦੇ ਧਿਆਨ ਰੱਖਿਓ, ਇੱਕੋ ਦਮ ਹਨੇਰੇ ਚੋਂ ਖੋਹ ਨਹੀਂ ਪੈਂਦਾ ਸਾਹਮਣੇ ਦੇਖਣ ਦਾ, ਤਾਂ ਕਰਕੇ ਕਈ ਬੰਦੇ ਸਿੱਧੀ ਗੱਡੀ ਕੱਢ ਦਿੰਦੇ ਆ, ਉਹਦਾ ਧਿਆਨ ਰੱਖਿਆ ਕਰੋ ਬਸ। ਚਲੋ, ਮੰਦਿਰ ਦੀ ਖੂਬਸੂਰਤੀ ਦੇਖੋ, ਬਣਤਰ ਪੂਰੀ ਵਧੀਆ, ਨਾਲੇ ਸਾਹਮਣੇ ਦੀ ਲੋਕੇਸ਼ਨ, ਇੱਧਰਲੇ ਪਾਸੇ ਪਹਾੜ ਨੇ ਤੇ ਦਰਿਆ ਵਾ, ਤੇ ਇੱਧਰਲੇ ਪਾਸੇ ਮੰਦਿਰ ਬਣਿਆ ਹੋਇਆ। ਆ ਜਿਹੜੀ ਰੋਡ ਤੁਸੀਂ ਦੇਖ ਰਹੇ ਹੋ, ਇਹ ਮਨਾਲੀ ਜਾਣ ਨੂੰ ਪੁਰਾਣਾ ਰਸਤਾ ਸੀਗਾ। ਜਿਹੜੀ ਇੱਧਰਲੀ ਟਨਲ ਆ, ਉਹ ਹਲੇ ਓਪਨ ਨਹੀਂ ਹੋਈ। ਜਦੋਂ ਉਹ ਖੁੱਲ ਗਈ, ਫਿਰ ਆਹ ਰੋਡ ਵੀ ਬੰਦ ਕਰ ਦੇਣਗੇ, ਕਿਉਂਕਿ ਇੱਧਰਲੇ ਪਾਸੇ ਦਰਿਆ ਕਰਕੇ ਜ਼ਿਆਦਾ ਨੁਕਸਾਨ ਹੁੰਦਾ ਰਹਿੰਦਾ ਵਾ ਤੇ ਪੱਥਰ ਵੀ ਬਹੁਤ ਗਿਰਦੇ ਆ ਇੱਧਰਲੇ ਪਾਸੇ, ਪਹਾੜਾਂ ਤੋਂ ਲੈਂਡ ਸਲਾਈਡਿੰਗ ਬਹੁਤ ਹੁੰਦੀ ਆ। ਇਹ ਪੁਰਾਣਾ ਰਸਤਾ ਜਦੋਂ ਨਵੀਂ ਟਨਲ ਬਣ ਗਈ, ਫਿਰ ਇਹ ਵੀ ਸ਼ਿਫਟ ਹੋ ਜਾਊਗਾ ਟਨਲ ਦੇ ਵਿੱਚ। ਆ ਆ ਗਏ ਜੀ ਆਪਾਂ ਟਨਲ 'ਚ। ਸਵਾਗਤ ਤੁਹਾਡਾ, ਸਵਾਗਤ ਹੈ, ਸਵਾਗਤ ਹੈ। ਲਾਈਟਿੰਗ ਬਹੁਤ ਸ਼ਾਨਦਾਰ ਹੈ ਇਹਦੀ ਲਾਈਟਿੰਗ। ਆਹ ਟਨਲ ਚੋਂ ਬਾਹਰ ਨਿਕਲਣ ਲਈ ਖੂਬਸੂਰਤ ਨਜ਼ਾਰੇ। ਇਧਰਲੇ ਪਾਸੇ ਤੁਸੀਂ ਪੁਲ ਦੇਖ ਸਕਦੇ ਹੋ, ਕਿੰਨਾ ਸ਼ਾਨਦਾਰ ਵਿਊ ਆ। ਆਲੇ ਦੁਆਲੇ ਪਹਾੜ, ਵਿੱਚ ਪੁਲ ਤੇ ਥੱਲੇ ਦਰਿਆ। ਯੇ ਹੈਲੋ ਹਨੂਮਾਨ ਜੀ, ਕੀ ਹਾਲ ਹੈ? ਬਾਲ ਹਨੂਮਾਨ ਡਰ ਗਿਆ।
ਆ ਜੀ ਪੰਡੋਹ ਡੈਮ ਹਿਮਾਚਲ ਦਾ, ਜਿਹੜਾ ਮਨਾਲੀ ਤੇ ਮੰਡੀ ਨੂੰ ਜੋੜਦਾ ਆਪਸ ਦੇ ਵਿੱਚ। ਇੱਥੋਂ ਦੀ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਜਾਂਦਾ ਜਦੋਂ ਡੈਮ ਖੁੱਲਦਾ, ਤੇ ਇੱਥੇ ਦੀ ਕੋਈ ਵੀਡੀਓ ਵੀ ਦੇਖੀ ਹੋਣੀ ਆ, ਮੈਂ ਵਿੱਚ ਐਡ ਕਰ ਦੂੰਗਾ ਨਾਲ। ਇਹ ਉਹੀ ਡੈਮ ਆ ਜਿਹਨੇ ਪਿਛਲੇ ਸਾਲ ਇੱਥੇ ਤਬਾਹੀ ਮਚਾਈ ਹੋਈ ਸੀਗੀ, ਤੇ ਐਤਕੀ ਇੱਥੇ ਬਾਬੇ ਦੀ ਮਿਹਰ ਨਾਲ ਸਭ ਸੁੱਖ ਸ਼ਾਂਤੀ ਆ। ਰੋਡ ਤੇ ਖੂਬਸੂਰਤ ਝਾਕੇ, ਬੰਦਾ ਦੇਖਦਾ ਨਾ ਥੱਕੇ। ਆਹ ਪਤਾ ਨਹੀਂ ਭਾਜੀ ਕਿੱਧਰ ਆ ਰਹੇ ਰੋਂਗ ਸਾਈਡ, ਨਾਲੇ ਸਕੂਲ ਬੱਸ ਹੋ ਕੇ ਵੀ ਰੋਂਗ ਸਾਈਡ ਆ ਰਿਹਾ ਵਾ। ਬੁਰਾ ਹਾਲ ਆ ਦੁਨੀਆ ਦਾ। ਹਾਂਜੀ, ਪਹੁੰਚ ਗਏ ਆ ਐਚ ਪੀ ਦੇ ਪੰਪ ਤੇ, ਜਿਵੇਂ ਤੁਸੀਂ ਦੇਖ ਸਕਦੇ ਹੋ ਮੈਨੂੰ। ਤੇ ਆਪਾਂ ਹੁਣ ਇੱਥੋਂ ਦੀ ਮੰਡੀ ਰਹਿ ਗਿਆ ਪੰਦਰਾਂ ਕਿਲੋਮੀਟਰ, ਤੇ ਇੱਥੇ ਰੁਕੇ ਸੀਗੇ ਤੇਲ ਪਵਾਉਣ ਨੂੰ, ਤੇ ਤੇਲ ਆਪਾਂ ਪਵਾ ਲਿਆ, ਟੈਂਕੀ ਕਰਾ ਲਈ ਫੁੱਲ। ਹੁਣ ਸਿੱਧਾ ਜਾ ਕੇ ਬ੍ਰੇਕ ਲਾਵਾਂਗੇ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਤੇ ਕਰਾਉਂਦੇ ਆ ਦਰਸ਼ਨ। ਆਹ ਆ ਜਿਹੜੀ ਤੁਸੀਂ ਰੋਡ ਦੇਖ ਰਹੇ ਹੋ ਨਾ, ਪਿਛਲੇ ਤੋਂ ਪਿਛਲੇ ਸਾਲ ਇੱਥੇ ਬਹੁਤ ਜ਼ਿਆਦਾ ਫਲੱਡ ਆ ਗਏ ਸੀ, ਉਹਦੇ ਕਰਕੇ ਆਹ ਸਾਰੀ ਸੜਕ ਟੁੱਟ ਗਈ ਸੀ। ਹਲੇ ਵੀ ਇੱਥੇ ਕੰਮ ਚੱਲੀ ਜਾਂਦਾ, ਦੇਖ ਲਓ ਦੋ ਸਾਲ ਹੋ ਗਏ। ਵਾਪਸ ਇੱਧਰੋਂ ਹੀ ਆ ਜਾਂਗੇ। ਆ ਜਿਹੜੀ ਟਨਲ ਛੱਡਤੀ ਆਪਾਂ, ਇਹ ਸਿੱਧਾ ਬਾਹਰ ਜਾਂਦੀ ਹੈ ਪੰਜਾਬ ਵੱਲ। ਆਪਾਂ ਥੱਲੇ ਉਤਰ ਗਏ ਰੋਡ ਤੇ ਮਨਾਲੀ ਵੱਲ ਰਸਤਾ ਜਿਹੜਾ ਆਂਦਾ, ਆਪਾਂ ਟਨਲ ਚੋਂ ਨਹੀਂ ਜਾਣਾ ਹੈਗਾ। ਜੇ ਟਨਲ ਚੋਂ ਗਏ ਫਿਰ ਆਪਾਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ। ਮੰਡੀ ਮੰਡੀ ਜਾਣਾ ਤਾਂ ਉੱਥੇ ਥੱਲੇ ਉਤਰਨਾ ਹੀ ਪੈਣਾ ਤੁਹਾਨੂੰ। ਲਓ ਜੀ, ਫਿਰ ਆਪਾਂ ਵੜ ਗਏ ਮੰਡੀ ਦੇ ਅੰਦਰ। ਆ ਸਾਰਾ ਹੁਣ ਇੱਥੋਂ ਦੀ ਮੰਡੀ ਸਟਾਰਟ ਹੋ ਗਈ। ਆ ਜਿਹੜਾ ਤੁਸੀਂ ਸ਼ਹਿਰ ਪਿੰਡ ਦੇਖ ਰਹੇ ਹੋ ਜਾਂ ਸ਼ਹਿਰ ਦੇਖ ਰਹੇ ਹੋ, ਇਹ ਮੰਡੀ ਆ। ਬਸ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਇੱਥੋਂ ਦੀ ਰਹਿ ਗਿਆ ਇੱਕ ਕਿਲੋਮੀਟਰ ਪੂਰਾ। ਪਹੁੰਚਦੇ ਆ ਤੇ ਕਰਾਉਂਦੇ ਤੁਹਾਨੂੰ ਦਰਸ਼ਨ ਮੇਲੇ ਤੇ ਆਰਤੀ ਕਰਦੇ ਆ।
ਇੱਥੇ ਅਨਾਉਂਸਮੈਂਟ ਹੋ ਰਹੀ ਆ ਵੀ ਨਦੀ ਦੇ ਕਿਨਾਰੇ ਨਾ ਖੜੋ, ਵੀ ਕਿਸੇ ਟਾਈਮ ਵੀ ਪਾਣੀ ਦਾ ਫਲੋ ਵੱਧ ਸਕਦਾ ਵਾ, ਕਿਉਂਕਿ ਜੇ ਪਿੱਛੋਂ ਡੈਮ ਖੋਲਣਗੇ ਆਰਡਰ ਆ ਗਏ ਫਿਰ ਤਾਂ ਇੱਕੋ ਦਮ ਪਾਣੀ ਦਾ ਆਇਆ ਆਣਾ ਵਹਾਅ ਤੇਜ਼। ਹਲੇ ਵੀ ਪੂਰਾ ਤੇਜ਼ ਆ ਪਾਣੀ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ ਗਿਆ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੰਡੀ, ਹਿਮਾਚਲ ਪ੍ਰਦੇਸ਼। ਵਾਹਿਗੁਰੂ। ਹਾਂਜੀ, ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਕਰਦੇ ਹਾਂ ਦਰਸ਼ਨ ਮੇਲੇ ਤੇ ਤੁਹਾਨੂੰ ਵੀ ਕਰਾਉਂਦੇ ਆ।
ਸਤਾਰਾਂ ਸੌ ਇੱਕ ਈਸਵੀ ਵਿੱਚ ਗੁਰੂ ਸਾਹਿਬ ਰਵਾਲਸਰ ਵਿਸਾਖੀ ਦੇ ਮੇਲੇ ਦੌਰਾਨ ਆਏ ਹੋਏ ਸੀਗੇ ਤੇ ਉਸ ਤੋਂ ਉਪਰੰਤ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਨੂੰ ਵਾਪਸ ਜਾਣ ਲੱਗੇ ਤਾਂ ਮੰਡੀ ਦਾ ਰਾਜਾ ਆਪਣੇ ਪਰਿਵਾਰ ਸਮੇਤ ਉੱਥੇ ਪੁੱਜਿਆ ਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਮੰਡੀ ਦੇ ਵਿੱਚ ਵੀ ਆਪਣੇ ਚਰਨ ਪਾਓ। ਉਸ ਰਾਜੇ ਦਾ ਨਾਮ ਸੀ ਸਿੱਧ ਸੈਨ ਤੇ ਉਸ ਵਕਤ ਮੁਗਲਾਂ ਦਾ ਦੌਰ ਚੱਲ ਰਿਹਾ ਸੀ ਤੇ ਉਹਨਾਂ ਨੇ ਪੂਰੇ ਮੰਡੀ ਵਾਲਿਆਂ ਨੂੰ ਪਰੇਸ਼ਾਨ ਕੀਤਾ ਹੋਇਆ ਸੀ ਤੇ ਗੁਰੂ ਸਾਹਿਬ ਨੇ ਉਹਨਾਂ ਦਾ ਦੁੱਖ ਦਰਦ ਸੁਣਦੇ ਹੋਏ ਤੇ ਉਹਨਾਂ ਦਾ ਪ੍ਰੇਮ ਦੇਖਦੇ ਹੋਏ ਆਪਣੇ ਸਿੰਘਾਂ ਨੂੰ ਹੁਕਮ ਦਿੱਤਾ ਤੇ ਉੱਥੋਂ ਦੀ ਚਾਲੇ ਮੰਡੀ ਵੱਲ ਨੂੰ ਪਾਏ। ਉਹਨਾਂ ਦੇ ਨਾਲ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਵੀ ਸਨ। ਉਹਨਾਂ ਨੇ ਪੰਜ ਸੌ ਸਿੰਘ ਘੋੜਸਵਾਰਾਂ ਦੇ ਨਾਲ ਜਦੋਂ ਉਹਨਾਂ ਨੇ ਨਗਾਰੇ ਦੀ ਗੂੰਜ ਪੂਰੇ ਪਹਾੜੀ ਇਲਾਕੇ ਦੇ ਵਿੱਚ ਪਈ ਤਾਂ ਮੁਗਲਾਂ ਨੂੰ ਵੀ ਇੱਕ ਵਾਰ ਤਰਥੱਲੀ ਮੱਚ ਗਈ। ਗੁਰੂ ਸਾਹਿਬ ਜੀ ਨੇ ਇੱਥੇ ਛੇ ਮਹੀਨੇ ਅਠਾਰਾਂ ਦਿਨ ਤਪੱਸਿਆ ਕੀਤੀ ਸੀ ਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ, ਇੱਕ ਸ਼ਰਧਾਲੂ ਨੇ ਗੁਰੂ ਸਾਹਿਬ ਨੂੰ ਬੰਦੂਕ ਭੇਟ ਕੀਤੀ ਤੇ ਜਦੋਂ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਨੂੰ ਚਾਲੇ ਪਾਉਣ ਲੱਗੇ ਤਾਂ ਉਹਨਾਂ ਨੂੰ ਪਤਾ ਸੀ ਵੀ ਰਾਜੇ ਦੇ ਮਨ ਦੇ ਵਿੱਚ ਕੋਈ ਡਰ ਆ। ਤੇ ਜਦੋਂ ਉਸ ਵਕਤ ਰਾਜੇ ਨੇ ਕਿਹਾ ਵੀ ਗੁਰੂ ਸਾਹਿਬ ਜੇ ਤੁਸੀਂ ਚਲੇ ਗਏ ਫਿਰ ਮੈਨੂੰ ਔਰੰਗਜ਼ੇਬ ਬਹੁਤ ਤੰਗ ਕਰੇਗਾ, ਤੇ ਗੁਰੂ ਸਾਹਿਬ ਜੀ ਨੇ ਇੱਕ ਹਾਂਡੀ ਲਈ ਤੇ ਉਹਨੂੰ ਬਿਆਸ ਦਰਿਆ ਦੇ ਵਿੱਚ ਰਖਵਾ ਕੇ ਉੱਤੇ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਿਆ ਤੇ ਜਦੋਂ ਉਹਨਾਂ ਨੇ ਨਿਸ਼ਾਨਾ ਲਗਾਇਆ ਤਾਂ ਉਹ ਹਾਂਡੀ ਟੁੱਟੀ ਨਹੀਂ, ਸਗੋਂ ਉਲਟ ਕੇ ਪਾਣੀ ਦੇ ਵਿੱਚ ਉਸੇ ਤਰ੍ਹਾਂ ਹੀ ਸਿੱਧੀ ਹੋ ਗਈ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਵਰ ਦਿੱਤਾ, ਜੈਸੇ ਬਚੀ ਹੈ ਤੇਰੀ ਹਾਂਡੀ ਐਸੇ ਬਚੇਗੀ ਤੇਰੀ ਮਾਂਡੀ, ਜੋ ਮਾਂਡੀ ਕੋ ਲੂਟੇਂਗੇ ਅਸਮਾਨੀ ਗੋਲੇ ਛੂਟੇਂਗੇ। ਇਹ ਵਰ ਦੇ ਕੇ ਗੁਰੂ ਸਾਹਿਬ ਜੀ ਉੱਥੋਂ ਰਵਾਨਾ ਹੋ ਗਏ ਅਨੰਦਪੁਰ ਸਾਹਿਬ ਲਈ ਤੇ ਉਸ ਤੋਂ ਬਾਅਦ ਅੱਜ ਤੱਕ ਮੰਡੀ ਦੇ ਉੱਤੇ ਕੋਈ ਐਸੀ ਆਫਤ ਨਹੀਂ ਆਈ।
ਪਾਸੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਜੀ ਸਕੂਲ ਬਣਿਆ ਹੋਇਆ, Guru Gobind Singh public senior secondary school. ਤੇ ਇੱਧਰ ਜੀ ਮੇਨ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ। ਕਰਦੇ ਆ ਦਰਸ਼ਨ ਮੇਲੇ ਦੇ, ਤੁਹਾਨੂੰ ਵੀ ਕਰਾਉਂਦੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਦੀ ਪੂਰੀ ਸੁਵਿਧਾ ਵਾ। ਆਹ ਸਾਹਮਣੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਸਰਾਂ ਬਣੀਆਂ ਹੋਈਆਂ ਵਾ ਤੇ ਇੱਥੇ ਏਸੀ ਵਾਲੇ ਰੂਮ ਵੀ ਨੇ ਤੇ ਵਿਦਆਊਟ ਏਸੀ ਰੂਮ ਵੀ ਨੇ। ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਤੁਸੀਂ ਰਹਿ ਸਕਦੇ ਹੋ ਇੱਥੇ। ਤੇ ਹਰੇਕ ਤਰ੍ਹਾਂ ਦੀ ਸੁਵਿਧਾ, ਲੰਗਰ ਚੌਵੀ ਘੰਟੇ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਦਵਾਈ ਮੱਲਮ ਦੀ ਸੁਵਿਧਾ ਵੀ ਇੱਥੇ ਤੁਹਾਨੂੰ ਮਿਲ ਸਕਦੀ ਆ ਤੇ ਪਹੁੰਚੋ ਜ਼ਰੂਰ।
ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਦੀਆਂ ਪੰਜ ਨਿਸ਼ਾਨੀਆਂ ਅੱਜ ਵੀ ਮੌਜੂਦ ਹਨ, ਜਿਨ੍ਹਾਂ ਦੇ ਸੰਗਤ ਨੂੰ ਦਰਸ਼ਨ ਕਰਵਾਏ ਜਾਂਦੇ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਰਬਾਬ ਸਾਹਿਬ, ਤਲਾਈ ਸਾਹਿਬ ਅਤੇ ਪਲੰਘ ਸਾਹਿਬ ਮੌਜੂਦ ਹਨ, ਜਿਨ੍ਹਾਂ ਦੇ ਸੰਗਤ ਨੂੰ ਦਰਸ਼ਨ ਕਰਵਾਏ ਜਾਂਦੇ ਹਨ। ਇੱਕ ਰਾਈਫਲ, ਬਾਰੂਦ ਦੀ ਕੂਪੀ।
ਜਿਹੜਾ ਤੁਸੀਂ ਇਹ ਸਾਹਮਣੇ ਆ ਜਗ੍ਹਾ ਦੇਖ ਰਹੇ ਹੋ, ਉਹ ਜਿਹੜੀ ਜਗ੍ਹਾ ਬਣੀ ਹੋਈ ਹੈ, ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬਹਿ ਕੇ ਤਪੱਸਿਆ ਕੀਤੀ ਸੀ ਆਹ ਜਗ੍ਹਾ ਦੇ ਵਿੱਚ। ਤੇ ਇੱਥੇ ਹਰ ਸਾਲ ਦਸੰਬਰ ਤੇ ਜਨਵਰੀ ਦੇ ਮਹੀਨੇ ਦੇ ਵਿੱਚ ਪਾਠ ਰਖਾਏ ਜਾਂਦੇ ਆ ਤੇ ਉਦੋਂ ਦੀਵਾਨ ਲੱਗਦੇ ਆ ਪੂਰੇ ਦਰਿਆ ਦੇ ਵਿੱਚ। ਤੇ ਮੈਂ ਪਿਛਲੇ ਸਾਲ ਇੱਥੇ ਆਇਆ ਸੀ, ਉਹ ਕਲਿੱਪ ਮੈਂ ਵਿੱਚ ਐਡ ਕਰ ਦੂੰਗਾ, ਤੁਸੀਂ ਦੇਖਿਓ। ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਪ ਕੀਤਾ ਸੀ ਆਹ ਸਥਾਨ ਤੇ ਬੈਠ ਕੇ। ਤੇ ਇਸ ਤਰਫ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਸਥਾਪਿਤ ਆ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਬਾਬੇ ਦੀ ਕਿਰਪਾ ਨਾਲ ਹੁਣ ਆਪਾਂ ਸਿੱਧਾ ਢਾਬੇ ਤੇ ਰੁਕਾਂਗੇ, ਫੇਰ ਸਿੱਧਾ ਘਰੇ। ਆ ਘਰ ਕਿੰਨੀ ਖੂਬਸੂਰਤ ਜਗ੍ਹਾ ਤੇ ਵਸੇ ਹੋਏ ਆ ਤੇ ਅੱਜ ਮੌਸਮ ਵੀ ਪੂਰਾ ਵਧੀਆ ਵਾ ਤੇ ਆ ਤੁਸੀਂ ਜਾਂਦੀ ਵਾਰ ਦਾ ਵਿਊ ਦੇਖ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਪੰਜਾਬ ਨਾਲ ਮਿਲਾਉਂਦੇ ਆ। ਹਾਂਜੀ, ਖਾ ਪੀ ਕੇ ਨਿਕਲ ਗਏ ਆ ਤੇ ਮਾਤਾ ਉਹਨਾਂ ਨੇ ਪਰੌਂਠੇ ਖਾਦੇ, ਆਪਾਂ ਖਾਦਾ ਸੈਂਡਵਿਚ ਤੇ ਉਹ ਖੜਾ ਆਪਣਾ ਲਾਲ ਘੋੜਾ। ਤੇ ਬਸ ਖਾ ਪੀ ਲਿਆ ਤੇ ਹੁਣ ਨਿਕਲਣ ਲੱਗੇ ਆ ਇੱਥੋਂ। ਚੱਲਦੇ ਆ ਅੱਗੇ ਤੇ ਪੰਜਾਬ ਜਾ ਕੇ ਕਰਦੇ ਆ ਵੀਡੀਓ ਦੀ ਐਂਡਿੰਗ। ਵਿਊ ਦੇਖੋ, ਕਿੰਨਾ ਸੋਹਣਾ ਦ੍ਰਿਸ਼ ਬਣਦਾ ਇੱਥੋਂ ਦੀ। ਆ ਜਿਹੜੀ ਤੁਸੀਂ ਟਨਲ ਦੇਖ ਰਹੇ ਹੋ, ਇਹ ਲਾਸਟ ਟਨਲ ਆ ਤੇ ਉਧਰੋਂ ਜਦੋਂ ਆਉਂਦੇ ਆ ਉਦੋਂ ਇਹ ਪਹਿਲੀ ਆ। ਤੇ ਬਸ ਹੁਣ ਇਹ ਨਿਕਲਦੀ ਆਪਾਂ ਹਿਮਾਚਲ ਤੋਂ ਬਾਹਰ ਤੇ ਫਿਰ ਤੁਹਾਨੂੰ ਮਿਲਦੇ ਆ।
ਆ ਟਨਲ ਜਿੰਨੀ ਵੱਡੀ ਆ, ਓਨਾ ਹੀ ਇਹਦੇ ਵਿੱਚ ਵੱਧ ਧੂੰਆਂ ਵਾ, ਐਗਜ਼ੌਸਟ ਨਹੀਂ ਹੁੰਦਾ ਜ਼ਿਆਦਾ। ਤੇ ਆਹ ਤਾਂ ਬਾਹਰ ਨਿਕਲਿਆ ਏ। ਅੰਦਰ ਤਾਂ ਇੰਨੀ ਗਰਮੀ ਸੀਗੀ ਵੀ ਤੁਸੀਂ ਪੁੱਛੋ ਨਾ, ਬਾਹਰ ਮੌਸਮ ਵਧੀਆ। ਬਸ ਹੁਣ ਇੱਥੋਂ ਵੀਹ ਕੁ ਕਿਲੋਮੀਟਰ ਕੀਰਤਪੁਰ ਸਾਹਿਬ। ਹਾਂਜੀ, ਪੰਜਾਬ 'ਚ ਐਂਟਰ ਕਰ ਚੁੱਕੇ ਹਾਂ। ਹੁਣ ਇਸ ਟਾਈਮ ਅਸੀਂ ਖੜੇ ਹਾਂ ਚਮਕੌਰ ਸਾਹਿਬ ਦੇ ਬਾਹਰ ਦਾਸਤਾਨੇ ਸ਼ਹਾਦਤ ਦੇ ਸਾਹਮਣੇ, ਤੇ ਇਧਰਲੇ ਪਾਸੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ। ਤੇ ਹੁਣ ਆਪਾਂ ਪਾਣੀ ਪੂਣੀ ਪੀ ਕੇ ਬਸ ਫਿਰ ਤੁਹਾਨੂੰ ਘਰੇ ਜਾ ਕੇ ਮਿਲਦੇ ਆ। ਚੰਗਾ ਜੀ। ਦੋਰਾਹੇ ਪਹੁੰਚ ਗਏ ਆ। ਹੁਣ ਆਪਾਂ ਨੂੰ ਆਪਣਾ ਘਰ ਨਜ਼ਰ ਆ ਰਿਹਾ ਤੇ ਉਹ ਬੈੱਡ ਨਜ਼ਰ ਆ ਰਿਹਾ ਵਾ। ਬਸ ਕੁਝ ਸਮਾਂ ਹੋਰ ਆਪਾਂ ਘਰੇ ਪਹੁੰਚਣ ਵਾਲੇ ਹੀ ਆ।
ਪਹੁੰਚ ਗਏ, ਪਹੁੰਚ ਗਏ ਹਮ ਆਪਣੇ ਘਰ, ਪਹੁੰਚ ਗਏ ਹਮ ਆਪਣੇ ਘਰ। ਸੜਕ ਨਹੀਂ ਬਣੀ ਇਹਨਾਂ ਤੋਂ, ਨਾ ਨਾ, ਇਹ ਕਿੱਥੇ ਬਣਾਉਣਗੇ ਲਿੰਕ। ਬਸ ਬਸ ਅਪਲੋਡ ਕੀਤੀ, ਹਲੇ ਇਹ ਬਸ ਬਾਕੀ ਸੀਗੀ ਆਪਣੀ। ਲਓ ਜੀ, ਪਹੁੰਚ ਗਏ ਹਮ ਆਪਣੇ ਘਰ, ਪਹੁੰਚ ਗਏ ਜਿੱਥੋਂ ਸਫ਼ਰ ਸ਼ੁਰੂ ਕੀਤਾ ਸੀ। ਇੱਥੇ ਆ ਕੇ ਹੁਣ ਸਫ਼ਰ ਦੀ ਹੋ ਗਈ ਸਮਾਪਤੀ ਜੀ। ਬਾਬੇ ਦੀ ਕਿਰਪਾ ਨਾਲ ਸਫ਼ਰ ਇੱਕ ਨੰਬਰ ਰਿਹਾ ਤੇ ਆਪਾਂ ਹੁਣ ਪਹੁੰਚ ਗਏ ਘਰੇ। ਬਹੁਤ ਵਧੀਆ ਸਫ਼ਰ ਰਿਹਾ ਤੇ ਬਹੁਤ ਵਧੀਆ ਟ੍ਰਿਪ ਰਿਹਾ ਸਾਡਾ। ਇੱਕ ਵੀ ਜਗ੍ਹਾ ਆਪਾਂ ਕੋਈ ਗਲਤੀ ਨਹੀਂ ਕੀਤੀ, ਵਧੀਆ ਚਲਾਇਆ। ਬਸ ਤੁਸੀਂ ਆਪਣਾ ਸਾਰੇ ਕਾਗਜ਼ ਪੱਤਰ ਨਾਲ ਲੈ ਕੇ ਜਾਇਓ, ਕਿਉਂਕਿ ਰਸਤੇ ਦੇ ਵਿੱਚ ਪੁਲਿਸ ਖੜ੍ਹੀ ਹੁੰਦੀ ਆ ਤੇ ਕਿਤੇ ਰੋਕ ਵੀ ਲੈਂਦੇ, ਕਿਤੇ ਰੋਕਦੇ ਵੀ ਨਹੀਂ। ਤੇ ਸਵਾਦ ਆਇਆ ਪੂਰਾ। ਤੁਸੀਂ ਟ੍ਰਿਪ ਇੰਜੋਏ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਜੇ ਤੁਹਾਨੂੰ ਬਹੁਤ ਵਧੀਆ ਜੇ ਤੁਹਾਨੂੰ ਵਧੀਆ ਲੱਗਾ ਹੋਵੇ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਦਿਨ ਨਵੀਂ ਵੀਡੀਓ ਤੇ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਖੜਾ ਆਪਣਾ ਘੋੜਾ, ਬਸ ਇੱਥੋਂ ਹੁਣ ਸਮਾਨ ਲਾ ਲਾਂਗੇ। ਪਹਿਲਾਂ ਆਪ ਮੂੰਹ ਹੱਥ ਧੋ ਕੇ ਨਹਾ ਨੂੰ ਲਈਏ ਚਾਲੀਏ, ਫਿਰ ਤੁਹਾਨੂੰ ਮਿਲਦੇ ਹਾਂ ਕਿਸੇ ਦਿਨ ਨਵੀਂ ਵੀਡੀਓ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ।